ਤੁਸੀਂ ਪਾ ਲੇਂਗੇ ਇਹੋ ਜਿਹਾ ਸੂਟ? ਤੁਸੀਂ ਆਪ ਦੱਸੋ ਜੀ, ਤੁਸੀਂ ਇਹੋ ਜਿਹਾ ਕੱਪੜਾ ਪਾ ਕੇ ਕਿਤੇ ਬਾਹਰ ਵਗ ਜਾਏਂਗੇ?
ਉਹ ਫਿਰ ਕੀ ਹੋ ਗਿਆ ਬੀਬੀ, ਸਿਉਣ ਮਾਰ ਦਾਂਗੀ ਮੈਂ ਉਰੇ, ਐਨਾ ਕਿਆ ਹੋ ਗਿਆ? ਕਰੋ, ਮੇਰੀ ਬੇਬੇ ਦਾ ਸੂਟ ਲੈ ਜਾਓ ਜੀ ਪਿਆ, ਮੈਂ ਉਹ ਦੇ ਦਿੰਦੀ ਆ, ਪਰ ਹੈ ਥੋੜਾ ਧੋਣ ਵਾਲਾ, ਘਰ ਜਾ ਕੇ ਧੋ ਲਿਓ।
ਕਮਾਲ ਕਰਦੇ ਆ ਤੁਸੀਂ, ਤੁਹਾਡੀ ਬੇਬੇ ਕਿੱਥੇ, ਮੈਂ ਕਿੱਥੇ? ਮੇਰੇ ਵਰਗੀਆਂ ਤਾਂ ਚਾਰ ਵੜ ਜਾਣ ਤੁਹਾਡੀ ਬੇਬੇ ਦੇ ਸੂਟ 'ਚ।
ਚਲ ਇਹ ਸੂਟ ਬਣ ਜੂ, ਫਿਰ ਮਾੜਾ ਜਿਹਾ ਆਰਾਮ ਕਰ ਲਾਂਗੇ ਦੋ ਘੜੀ। ਓਹੋ, ਧਾਗਾ ਵੀ ਟੁੱਟ ਗਿਆ, ਐਨਾ ਔਖਾ ਪਾਇਆ ਦੀ ਐਨਕ ਲਾ ਕੇ। ਚੱਲ ਪੈ ਗਿਆ। ਚੱਲ ਕੰਮ ਨਿਬੜ ਜੇ, ਇੱਕ ਕਮੀਜ਼ ਕਰਕੇ ਨਾ ਥੋੜਾ ਜਿਹਾ ਆਰਾਮ ਕਰੂੰਗੀ, ਥੱਕ ਗਈ ਬਹੁਤ ਜ਼ਿਆਦਾ।
ਓਹੋ। ਲੈ ਮੈਨੂੰ ਤਾਂ ਸਾਰਾ ਦੁਪਹਿਰਾ ਹੋ ਗਿਆ ਘਰ ਲੱਭਦੀ ਨੂੰ।
ਅੱਛਾ ਜੀ।
ਹੁਣ ਜਾ ਕੇ ਲੱਭਿਆ।
ਅੱਛਾ।
ਉਹ ਵੀ ਕਿਸੇ ਜਵਾਕ ਜਦੋਂ ਪੁੱਛਿਆ, ਮੈਂ ਕਿਹਾ ਬੰਸੋ ਦਾ ਘਰ ਕਿਹੜਾ, ਜਿਹੜੀ ਕੱਪੜੇ ਸਿਉਂਦੀ ਆ? ਕਹਿੰਦੇ ਭਾਈ ਸਾਹਮਣੇ ਹੀ ਆ।
ਅੱਛਾ, ਬਹਿ ਜਾ ਭੈਣੇ, ਪਾਣੀ ਪੂਣੀ ਲੈ ਕੇ ਆਵਾਂ?
ਬਸ, ਮੈਂ ਤਾਂ ਨਾ ਸੂਟ ਦੇਣ ਆਈ ਆ, ਮੈਨੇ ਸੂਟ ਸਮਾਣੇ ਆ।
ਅੱਛਾ।
ਹੋਰ ਮੈਂ ਤਾਂ ਅੱਕੀ ਪਈ ਆਂ ਭੈਣੇ, ਦਰਜੀਆਂ ਨੇ ਬਗਾਰ ਵੱਢਤੀ ਸੂਟਾਂ ਦੀ। ਕੋਈ ਉਹ ਕਰ ਦਿੰਦਾ, ਫਿਟਿੰਗ ਨਹੀਂ ਬਣਾਉਂਦਾ, ਕੋਈ ਬਾਹਾਂ ਬੜੀਆਂ ਲਾ ਦਿੰਦਾ, ਕੋਈ ਸਲਵਾਰੋਂ ਛੋਟੀ ਕਰ ਦਿੰਦਾ ਹੈ। ਅੱਕੀ ਪਈ ਆਂ। ਆ ਦੇਖ ਲੈ, ਇਹ ਸੂਟ ਲੈ ਕੇ ਆਈ ਆ, ਪਹਿਲਾਂ ਤਾਂ ਕੱਪੜਾ ਦੇਖ।
ਬਹੁਤ ਸੋਹਣਾ ਕੱਪੜਾ ਇਹ, ਗਰਮੀਆਂ ਵਾਲਾ ਹੀ ਆ।
ਹਾਂ, ਗਰਮੀਆਂ ਲਈ ਆ।
ਸੂਟ ਕਿੱਥੇ ਤੋਂ ਲੈ ਕੇ ਆਈ ਆ ਇਹ?
ਇਹ ਮੈਂ ਕਿਲਾ ਚੌਂਕ ਤੋਂ ਲਈ ਆ।
ਰੰਗ ਤਾਂ ਬਹੁਤ ਸੋਹਣਾ ਇਹ।
ਹਾਂ, ਇਹ ਰੰਗ ਹੈ ਨਹੀਂ ਸੀ ਮੇਰੇ ਕੋਲ ਨਾ।
ਅੱਛਾ, ਚੱਲ ਬਣ ਜੂਗਾ। ਹੋਰ?
ਤੇ ਆ ਦੋ ਸੂਟ ਨੇ, ਇੱਕ ਆਹ ਸੂਟ ਆ।
ਅੱਛਾ।
ਆ ਕਾਲੇ ਰੰਗ
ਤੂੰ ਮੈਨੂੰ ਐ ਦੱਸ ਦੇ ਵੀ ਪਹਿਲਾਂ ਕਿਹੜਾ ਚਾਹੀਦਾ, ਮੈਂ ਉਹੀ ਬਣਾ ਦਾਂਗੀ ਨਾ। ਦੇਖ, ਕੰਮ ਮੇਰੇ ਕੋਲ ਹੈਗਾ ਬਹੁਤ ਜ਼ਿਆਦਾ, ਮੈਂ ਬਹੁਤ ਕੰਮ ਫੜਿਆ ਹੋਇਆ।
ਚੱਲ ਔਖੇ ਸੌਖੇ ਮੇਰੇ ਤਾਂ ਦੋ ਸੂਟ ਕੱਢ ਦੀਂ ਹੁਣ ਵਿੱਚ ਨੂੰ, ਮੈਨੂੰ ਚਾਹੀਦੇ ਆ ਜ਼ਰੂਰੀ। ਇਹ ਤਾਂ ਮੈਂ ਪਾ ਲਾਂਗੀ, ਪਰਸੋਂ ਚੌਥੇ ਨੂੰ ਮੈਨੇ ਪਾਣਾ।
ਇਹ ਫਿਰ ਤੂੰ ਇਸ ਤਰ੍ਹਾਂ ਕਰੀਂ, ਤੂੰ ਕੱਲ ਸ਼ਾਮ ਨੂੰ ਲੈ ਜੀਂ ਮੇਰੇ ਤੋਂ, ਦੇ ਦਾਂਗੀ ਬਣਾ ਕੇ।
ਅੱਛਾ, ਇਹ ਬਣਾ ਦੀਂ ਕੱਲਾ ਫਿਰ?
ਹਾਂ, ਬਣਾ ਦਾਂਗੀ।
ਠੀਕ ਆ।
ਹਾਂ, ਤੇ ਇਹਨੂੰ ਲੱਗੇਗਾ ਟਾਈਮ।
ਚੱਲ ਇਹ 4 ਦਿਨ ਠਹਿਰ ਕੇ ਬਣਾ ਦੀਂ। ਕਿੰਨੀ ਕੁ ਸਮਾਈ ਲੱਗੇਗੀ?
4 ਦਿਨ ਨਹੀਂ, ਘੱਟੋ ਘੱਟ 15 ਦਿਨ ਲੱਗੇਂਗੇ ਇਸ ਨੂੰ। ਦੇਖ, 4
ਇਹ ਤਾਂ ਦੇਖ ਜ਼ਿਆਦਾ, 15 ਦਿਨ ਤਾਂ ਬਹੁਤ ਜ਼ਿਆਦਾ ਹੋ ਗਏ, ਹਫ਼ਤੇ 10 ਦਿਨ ਤੱਕ ਦੇ ਦੀਂ।
ਦੇਖ ਬੀਬੀ, ਜਿਹੜਾ ਪਹਿਲਾਂ ਸਮਾਨ ਮੇਰੇ ਪਾ ਪਿਆ, ਉਹ ਕਿਸ ਤਰ੍ਹਾਂ ਕਰਾਂਗੀ ਪੂਰਾ, ਜੇ ਤੇਰੇ ਕੱਢ ਦਈਏ? ਚੱਲ ਐਂ ਕਰ।
ਚੱਲ ਫਿਰ ਇਹ ਕੱਢ ਦੀਂ।
ਕੱਢ ਦਾਂਗੀ। ਹਾਂ। ਇਹ ਤੇਰਾ 10 ਕੁ ਦਿਨਾਂ ਤੱਕ ਕੱਢ ਦਾਂਗੀ ਮੈਂ।
ਠੀਕ ਆ, ਤੇ ਸਮਾਈ ਕਿੰਨੀ ਕੁ ਲੱਗੇਗੀ ਭਲਾ?
ਸਮਾਈ ਹੈਗੀ ਆ, ਸਿੰਪਲ ਸੂਟ ਕੀ ਹੈਗੀ ਆ 300 ਰੁਪਿਆ। ਗਲੇ ਕੇ ਅੱਡ ਲੱਗੇਂਗੇ, ਜੋ ਡਿਜ਼ਾਈਨ ਵਾਲਾ ਬਣਵਾਣਾ ਗਲਾ।
300 ਰੁਪਿਆ?
ਜਿੰਨਾ ਤੂੰ ਮਾਡਰਨ ਬਣਵਾਵੇਗੀ ਨਾ, ਜਿੰਨਾ ਤੂੰ ਸਟਾਈਲਿਸ਼ ਬਣਾਵੇਗੀ, ਪਾਈਪਿੰਗ ਦੇ ਅੱਡ ਪੈਸੇ, ਗਲੇ ਦੇ ਅੱਡ ਪੈਸੇ। 300 ਰੁਪਇਆ ਲੱਗਿਆ ਸਿੰਪਲ ਸੂਟ ਕਾ। ਦੇਖੋ ਜੀ, ਜੇ ਡਿਜ਼ਾਈਨ ਵਾਲਾ ਗਲਾ ਬਣਵਾਣਾ, 20 ਰੁਪਏ ਉਹਦੇ ਲੱਗੇਂਗੇ, 25 ਰੁਪਏ ਲੱਗੇਂਗੇ ਪਾਈਪਿੰਗ ਦੇ। ਜੇ ਬੜੀ ਮੂਹਰੀ ਕਰਾਣੀ ਹੈ, 30 ਰੁਪਏ ਬੜੀ ਮੂਹਰੀ ਦੇ ਜੀ। ਜਿਵੇਂ ਤੁਸੀਂ ਕਹੋਗੇ ਮੈਂ ਬਣਾ ਦਾਂਗੀ ਜੀ। ਸਿੰਪਲ ਸੂਟ ਕੀ ਸਿਲਾਈ 300 ਰੁਪਏ ਜੀ।
ਭੈਣ ਜੀ, ਤੁਸੀਂ ਰੇਟ ਜ਼ਿਆਦਾ ਨਹੀਂ ਲਾ ਰਹੇ ਥੋੜਾ ਜਿਹਾ?
ਬਿਲਕੁਲ ਸਹੀ ਰੇਟ ਹੈ ਜੀ, ਤੁਸੀਂ ਹੋਰ ਦੁਕਾਨਾਂ 'ਤੇ ਜਾ ਕੇ ਦੇਖ ਲਓ, 400-400 ਰੁਪਏ, 500-500 ਰੁਪਏ ਸਿਲਾਈ ਆ।
ਬਾਕੀ ਜਿੱਥੇ ਮੈਂ ਪਹਿਲਾਂ ਤੋਂ ਸਮਾਂਦੀ ਆ, ਉਹ ਤਾਂ 200 ਰੁਪਏ ਚ ਸੀਂਦੇ ਆ ਜੀ।
ਬੀਬੀ ਦੇਖ, ਮੈਂ 200 ਰੁਪਏ ਵਾਲਾ ਕੰਮ ਨਹੀਂ ਕਰਦੀ ਹੈਗੀ, ਮੇਰੇ ਕੋਲ ਆਵਾਂ ਬਾਹਰ ਦੇ ਕੱਪੜੇ। ਹੁਣ ਮਹਿੰਗਾਈ ਵੀ ਬਹੁਤ ਹੋ ਗਈ। ਹੁਣ ਜਿਹੜੀ ਪਹਿਲਾਂ 2 ਰੁਪਏ ਦੀ ਰੀਲ ਤੀ, ਹੁਣ 5 ਰੁਪਏ ਦੀ ਹੋ ਗਈ। ਆਪਣਾ ਆਪਣਾ ਹਿਸਾਬ ਹੁੰਦਾ ਜੀ।
ਦੇਖ ਕੇ ਕਰ ਲਿਓ ਜੀ ਮਾੜਾ ਜਿਹਾ, ਮੈਂ ਤਾਂ ਪਹਿਲੀ ਵਾਰੀ ਆਈ ਆ ਤੁਹਾਡੇ ਕੋਲ।
ਚੱਲ ਐਂ ਕਰੋ ਜੀ, ਤੁਹਾਡੇ ਤੋਂ 250 ਲੈ ਲਾਂਗੀ, ਹੋਰ ਕਿਆ ਜੀ, ਇਸ ਤੋਂ ਘੱਟ ਤਾਂ ਹੋਣੇ ਨਹੀਂ।
ਅੱਛਾ, ਇਹਦਾ ਨਾ ਮਾੜਾ ਜਿਹਾ ਗਲਾ ਜਿਹਾ ਉਹ ਐ ਤਕੋਣਾ ਜਿਹਾ ਬਣਾ ਦਿਓ ਡਿਜ਼ਾਈਨ ਜਿਹੇ ਵਾਲਾ।
ਡਿਜ਼ਾਈਨ ਵਾਲੇ ਗਲੇ ਕੇ ਅਲੱਗ ਪੈਸੇ ਲੱਗੇਂਗੇ ਜੀ।
ਉਹਦੇ ਕਿੰਨੇ ਪੈਸੇ ਆ ਹੁਣ?
ਉਹਦੇ 20 ਰੁਪਏ ਲੱਗੇਂਗੇ ਜੀ।
ਕੱਲੇ ਡਿਜ਼ਾਈਨ ਵਾਲੇ ਗਲੇ ਦੇ 20 ਰੁਪਏ?
ਹਾਂ, ਡਿਜ਼ਾਈਨ ਵਾਲੇ ਗਲੇ ਦੇ 20 ਰੁਪਏ ਜੀ।
ਅੱਛਾ।
25 ਰੁਪਏ ਦੀ ਉਹ ਹੋ ਗਈ ਜੀ ਪਾਈਪਿੰਗ, ਜਿਹੜੀ ਸਾਈਡਾਂ ਤੇ ਲਾਉਂਦੇ ਆ।
ਅੱਛਾ, ਪਾਈਪਿੰਗ ਵੀ ਲਾਏਂਗੇ ਇਹਦੇ? ਪਾਈਪਿੰਗ ਦੀ ਤਾਂ ਵੈਸੇ ਲੋੜ ਨਹੀਂ।
ਜੇ ਤੁਸੀਂ ਲਵਾਉਣੀ ਹੈ, ਜਿਵੇਂ ਤੁਸੀਂ ਕਹੋਗੇ ਆਪਾਂ ਤਾਂ ਉਵੇਂ ਤਿਆਰ ਕਰਨਾ। ਦੇਖੋ ਜੀ, ਤੁਹਾਡੀ ਮਰਜ਼ੀ, ਜਿਵੇਂ ਤੁਸੀਂ ਕਹੋਗੇ ਆਪਾਂ ਨੇ ਉਵੇਂ ਬਣਾ ਕੇ ਦੇਣਾ, ਬਿਲਕੁਲ ਡਿਟੋ ਕਾਪੀ ਉਵੇਂ ਬਣਾ ਕੇ ਦੇਵਾਂਗੇ।
ਬਸ ਠੀਕ ਆ, ਆਹ ਨਾਪ ਦਾ ਬਣਾ ਦਿਓ ਜਿਹੜਾ ਇਹ ਨਾਪ ਹੈ, ਦੇਖ ਲਓ। ਨਾਪ ਹਾਂ, ਇਹ ਸਮਾਰ ਕੇ ਨਾਪ ਦੇਖ ਲਿਓ, ਇਹਦੇ ਨਾਪ ਦਾ ਹੀ ਚਾਹੀਦਾ।
ਇਹ ਬਿਲਕੁਲ ਸਹੀ ਹੈ ਜੀ ਤੁਹਾਡੇ? ਠੀਕ ਆ ਜੀ, ਬਣਾ ਦਾਂਗੀ, ਇਹਦੇ ਨਾਪ ਦਾ ਬਣਾ ਦਾਂਗੀ ਜੀ। ਠੀਕ ਹੈ ਜੀ।
ਤੇ ਹੋਰ ਮੈਨੂੰ ਪਰਸੋਂ ਦੇ ਦੇਂਗੇ ਨਾ ਪੱਕਾ?
ਪਰਸੋਂ ਸ਼ਾਮ ਤੱਕ ਲੈ ਜਿਓ, ਬੇਫਿਕਰ ਹੋ ਕੇ ਜੀ।
ਠੀਕ ਆ, ਚਲੋ ਫਿਰ ਮੈਂ ਪਰਸੋਂ ਗੇੜਾ ਮਾਰਾਂਗੀ।
ਠੀਕ ਹੈ ਜੀ, ਲੈ ਜਿਓ ਜੀ, ਠੀਕ ਹੈ ਜੀ।
ਬਸ ਠੀਕ ਆ।
ਅੱਛਾ ਜੀ, ਚਾਹ ਪਾਣੀ ਕੁਛ ਜੀ?
ਨਾ ਨਾ, ਬਸ ਭੈਣੇ।
ਅੱਛਾ, ਚੱਲ ਕੋਈ ਨਹੀਂ।
ਹਾਂ।
ਅੱਛਾ ਜੀ।
ਵਧੀਆ ਜਿਹਾ ਬਣਾ ਦਿਓ ਐਨ ਫਿਟਿੰਗ ਜੀ ਵਾਲਾ।
ਬੇਫਿਕਰ ਹੋ ਜਾਓ ਜੀ।
ਮੇਰੀ ਤਾਂ ਪਹਿਲਾਂ ਰਾਂਦ ਵੱਢਤੀ ਉਹਨਾਂ ਨੇ ਇਹ, ਮੈਂ ਕਿੰਨਿਆਂ ਨੂੰ ਦੇ ਕੇ ਦੇਖ ਲਿਆ।
ਅੱਛਾ।
ਕੋਈ ਕੁਛ ਖਰਾਬ ਕਰ ਦਿੰਦਾ, ਕੋਈ ਕੁਛ ਖਰਾਬ ਕਰ ਦਿੰਦਾ।
ਹਾਂ, ਇਹ ਵੀ ਹੈ ਜੀ।
ਮੈਂ ਤਾਂ ਅੱਕੀ ਪਈ ਆਂ ਸੂਟ ਦੇ ਦੇ ਕੇ।
ਸ਼ੌਂਕ ਨਾਲ ਨਹੀਂ ਬਣਾਉਂਦੇ ਜੀ ਟੇਲਰ।
ਹਾਂ, ਬਸ।
ਪਤਾ ਕਿਆ ਜੀ, ਫਾਰਮੈਲਿਟੀ ਕਰਾ ਹੈਗੇ ਆ ਵੀ ਪੈਸੇ ਲੈ ਲਈਏ, ਚਲੋ ਜੀ, ਫਾਹਾ ਵੱਢ ਕਰਕੇ ਦੋ ਚ ਹੈ ਅਗਲੇ ਦਾ, ਹਨਾ ਜੀ।
ਹਾਂ, ਤੁਸੀਂ ਮਾੜੀ ਜਿਹੀ ਰੀਝ ਜੀ ਨਾਲ ਬਣਾਈਓ।
ਠੀਕ ਆ ਜੀ, ਬੇਫਿਕਰ ਹੋ ਜਾਓ ਜੀ, ਮੈਂ ਕਿਹਾ ਜੀ।
ਹਾਂ ਜੀ, ਠੀਕ।
ਆਪਾਂ ਤੇ ਕੋ ਬਾਹਰ ਦੇ ਆਰਡਰ ਆਉਂਦੇ ਆ ਜੀ।
ਠੀਕ ਹੈ ਜੀ।
ਠੀਕ ਹੈ ਜੀ, ਅੱਛਾ ਜੀ।
ਬਣ ਗਿਆ ਜੀ ਮੇਰਾ ਸੂਟ?
ਹਾਲੇ ਨਹੀਂ ਬਣਿਆ ਜੀ।
ਬਣਿਆ ਨਹੀਂ ਜੀ ਹਲੇ? ਤੁਸੀਂ ਤਾਂ ਕਿਹਾ ਸੀ ਅੱਜ ਲੈ ਜਿਓ।
ਤੁਸੀਂ ਨਾ ਐਵੇਂ ਕਰਿਓ, ਸ਼ਾਮ ਤੱਕ ਲੈ ਜਿਓ ਜੀ।
ਭੈਣ ਜੀ ਦੇਖੋ, ਆਹ ਤਾਂ ਗੱਲ ਗਲਤ ਆ। ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਮੈਨੂੰ ਪਰਸੋਂ ਨੂੰ ਸੂਟ ਚਾਹੀਦਾ, ਮੈਂ ਭੋਗ ਤੇ ਪਾ ਕੇ ਜਾਣਾ। ਹੁਣ ਦੱਸ ਮੈਂ ਕੀ ਕਰਾਂ?
ਫਿਰ ਹੁਣ ਜਿਹੜੇ ਪਹਿਲਾਂ ਆਏ ਵੇ ਜੀ, ਉਹਨਾਂ ਦਾ ਕੀ ਕਰਾਂ? ਉਹ ਵੀ ਤਾਂ ਦੇਣੇ ਆ ਸੂਟ।
ਬਈ ਇਹ ਤਾਂ ਹੁਣ ਦੇਖੋ ਤੁਹਾਨੂੰ ਦੇਖਣਾ ਚਾਹੀਦਾ।
ਤੁਹਾਨੂੰ ਤਾਂ ਜੀ 4 ਦਿਨ ਹੋ ਗਏ ਦੇ ਨੂੰ।
ਹੁਣ ਤੁਸੀਂ ਫਿਰ ਇੰਨੇ ਆਰਡਰ ਲੈਂਦੇ ਕਾਹਨੂੰ ਆ ਜੇ ਸੀਏ ਨਹੀਂ ਜਾਂਦੇ ਹੈਗੇ?
ਚੱਲ ਬੀਬੀ, ਜ਼ਿਆਦਾ ਨਾ ਬੋਲ, ਮੇਰਾ ਸੂਟ ਲੈ ਜਾ ਜਿਹੜਾ ਹੈਗਾ ਕੋਈ, ਮੈਂ ਦੇ ਦਿੰਨੀ ਆ।
ਕਮਾਲ ਕਰੀ ਜਾਂਦੇ ਆ ਤੁਸੀਂ, ਮੈਂ ਤੁਹਾਡਾ ਸੂਟ ਕਿਵੇਂ ਪਾ ਲਾਂ?
ਪਲਾਜ਼ੋ ਸੂਟ, ਪਜਾਮੀ ਸੂਟ ਮੈਂ ਦੇ ਦਿੰਨੀ ਆ, ਮੇਰੇ ਤੇ ਲੈ ਜਾਓ।
ਲੈ ਮੈਂ ਜਾਣਾ ਤਾਂ ਭੋਗ ਤੇ, ਉੱਥੇ ਮੈਂ ਪਲਾਜੋ ਪਾਉਂਦੀ ਚੰਗੀ ਲੱਗਾਂਗੀ? ਹੁਣ ਤੁਸੀਂ ਦੱਸੋ ਜੀ ਮੈਂ ਕੀ ਕਰਾਂ?
ਤੁਸੀਂ ਨਾ ਐ ਕਰੋ, ਮੇਰੀ ਬੇਬੇ ਦਾ ਸੂਟ ਲੈ ਜਾਓ ਜੀ ਪਿਆ, ਮੈਂ ਉਹ ਦੇ ਦਿੰਨੀ ਆ, ਪਰ ਹੈ ਥੋੜਾ ਧੋਣ ਵਾਲਾ, ਘਰ ਜਾ ਕੇ ਧੋ ਲਿਓ।
ਕਮਾਲ ਕਰਦੇ ਆ ਤੁਸੀਂ, ਤੁਹਾਡੀ ਬੇਬੇ ਕਿੱਥੇ, ਮੈਂ ਕਿੱਥੇ? ਮੇਰੇ ਵਰਗੀਆਂ ਤਾਂ ਚਾਰ ਵੜ ਜਾਣ ਤੁਹਾਡੀ ਬੇਬੇ ਦੇ ਸੂਟ 'ਚ।
ਉਹ ਬੇਬੇ ਨੂੰ ਮੈਂ ਨਹੀਂ ਦੱਸਦੀ ਜੀ, ਤੁਸੀਂ ਲੈ ਜਿਓ।
ਗੱਲ ਦੱਸਣ ਦੀ ਨਹੀਂ ਹੈਗੀ ਜੀ। ਹੁਣ ਮੈਂ ਆਪ ਦੇ ਇੰਨੇ ਮਹਿੰਗੇ ਸੂਟ ਲੈ ਕੇ ਆਈ ਆ, ਜੇ ਮੈਨੂੰ ਇਹ ਨਹੀਂ ਪਾਉਣ ਨੂੰ ਮਿਲੇ ਹੈਗੇ, ਮੈਂ ਕਿਸੇ ਦਾ ਫੇਰ ਮੰਗ ਕੇ ਪਾਵਾਂ, ਫਿਰ ਮੈਨੂੰ ਕੀ ਫਾਇਦਾ ਹੋਇਆ ਪੈਸੇ ਲਾਏ ਦਾ?
ਤੁਸੀਂ ਐ ਕਰਿਓ, ਤੁਸੀਂ ਬਸ ਪਰਸੋਂ ਨੂੰ ਲੈ ਜਿਓ ਫਿਰ ਸਵੇਰੇ। ਨਹੀਂ, ਬੇਬੇ ਦਾ ਸੂਟ ਲੈ ਜਾਓ, ਉਹਨੂੰ ਧੋ ਲਿਓ।
ਮੈਂ ਤਾਂ ਤੁਹਾਡਾ ਬੜਾ ਨਾਮ ਸੁਣਿਆ ਸੀ।
ਮੈਂ ਤਾਂ ਤਾਂ ਸੂਟ ਦੇਣ ਚਲੀ ਆਈ।
ਹੋ ਗਿਆ, ਆਰਡਰ ਤਾਂ ਬਹੁਤ ਆਉਂਦੇ ਆ ਸਾਡੇ ਕੋਲ ਕੱਪੜਿਆਂ ਦੇ, ਢੇਰ ਲੱਗਿਆ ਪਿਆ ਅੰਦਰ, ਦੇ ਦਾਂਗੇ ਤੈਨੂੰ। ਹੁਣ 2 ਦਿਨ ਤੇ ਰੁਕ ਜਾ।
ਚਲ ਠੀਕ ਆ, ਪਰਸੋਂ ਨੂੰ ਪੱਕਾ ਮਿਲ ਜੂ?
ਮਿਲ ਜਾਏਗਾ ਜੀ, ਲੈ ਜਿਓ, ਪਰਸੋਂ ਨੂੰ ਮਿਲ ਜਾਏਗਾ।
ਹਾਏ ਵੇ।
ਇੱਕ ਤਾਂ ਕੱਪੜੇ ਇੰਨੇ ਪਏ ਆ ਸੀਨ ਵਾਸਤੇ, ਸੌਣ ਨੂੰ ਟਾਈਮ ਨਹੀਂ ਮਿਲਦਾ, ਖਾਣ ਪੀਣ ਨੂੰ ਟਾਈਮ ਨਹੀਂ ਮਿਲਦਾ, ਕੀ ਕਰਾਂ, ਥੱਕ ਵੀ ਜਾਂਦਾ ਸਰੀਰ।
ਬਣ ਗਿਆ ਜੀ ਸੂਟ ਮੇਰਾ?
ਹਾਂਜੀ, ਬਣ ਗਿਆ ਜੀ, ਬਹਿ ਜਾਓ, ਬਹਿ ਜਾਓ, ਮੈਂ ਦਿੰਨੀ ਆ।
ਅੱਛਾ।
ਆ ਜੀ, ਪਾ ਕੇ ਦੇਖ ਆਓ ਤੁਸੀਂ, ਇੱਧਰ ਨਾ ਟਰਾਈ ਰੂਮ ਬਣਿਆ ਹੈ।
ਅੱਛਾ।
ਹਾਂ।
ਐਨ ਫਿਟਿੰਗ ਜਿੰਨੀ ਮੈਂ ਕਹੀ ਆ ਉਨੀ ਰੱਖੀ ਆ ਨਾ?
ਹਾਂਜੀ ਹਾਂ, ਬਿਲਕੁਲ ਵਧੀਆ ਰੱਖੀ ਹੈ ਜੀ, ਇੱਕ ਵਾਰ ਪਾ ਕੇ ਤਾਂ ਦੇਖੋ ਤੁਸੀਂ, ਫਿਰ ਦੱਸਿਓ ਮੈਨੂੰ।
ਚੱਲ ਮੈਂ ਪਾ ਕੇ ਆਈ। ਕਿੱਥੇ ਟਰਾਈ ਰੂਮ?
ਇਹ ਇੱਧਰ ਹੈ ਜੀ ਸਾਹਮਣੇ।
ਅੱਛਾ ਜੀ।
ਹਾਂ, ਹੁਣ ਪਾਇਆ।
ਆ ਤੁਸੀਂ ਮੇਰੇ ਸੂਟ ਦਾ ਕੀ ਕਰਿਆ? ਇਹ ਕੋਈ ਮੇਰਾ ਨਾਪ ਹੈ? ਮੈਂ ਤਾਂ ਤੁਹਾਨੂੰ ਪੂਰੀ ਫਿਟਿੰਗ ਵਾਲਾ ਸੂਟ ਦਿਆ ਸੀ। ਇਹ ਦੇਖੋ ਤੁਸੀਂ, ਇਹ ਕੀ ਬਣਾਇਆ?
ਕਿੰਨਾ ਸੋਹਣਾ ਤਾਂ ਖਿਲ ਰਿਹਾ ਕਾਲਾ ਰੰਗ, ਦੱਸ ਫੁੱਲਾਂ ਵਰਗਾ ਰੰਗ ਲੱਗ ਰਿਹਾ। ਸਾਰੇ ਸੂਟ ਛੱਡ ਕੇ ਪਹਿਲਾਂ ਤੇਰਾ ਸੂਟ ਬਣਾਇਆ ਬੀਬੀ। ਕੱਪੜੇ ਮੇਰੇ ਪਾਸ ਬਹੁਤ ਪਏ ਆ ਸੀਨ ਵਾਲੇ, ਪਰ ਸਭ ਤੋਂ ਪਹਿਲਾਂ ਤੇਰਾ ਕੱਢਿਆ। ਤੂੰ ਫੇਰ ਨਖਰੇ ਮਾਰੀ ਜਾ ਰਹੀ ਆ ਵੀ ਮੇਰਾ ਵਧੀਆ ਨਹੀਂ ਬਣਾਇਆ।
ਆ ਕਹਿ ਰਹੇ ਆ ਤੁਸੀਂ ਵਧੀਆ ਲੱਗ ਰਿਹਾ? ਇਹ ਕਿਹੜੇ ਪਾਸੋਂ ਵਧੀਆ ਲੱਗ ਰਿਹਾ?
ਇੰਨਾ ਸੋਹਣਾ ਤਾਂ ਲੱਗ ਰਿਹਾ, ਦੇਖੀ ਕਾਲਾ ਰੰਗ ਕਿੰਨਾ ਜੱਚ ਰਿਹਾ, ਇੰਨਾ ਵਧੀਆ। ਸਾਰੇ ਸੂਟ ਛੱਡ ਕੇ ਪਹਿਲਾਂ ਤੇਰਾ ਸੂਟ ਬਣਾਇਆ।
ਮੈਂ ਤੁਹਾਨੂੰ ਇਹ ਨਾਪ ਨਹੀਂ ਦਿਆ ਜੀ। ਇਹ ਦੇਖੋ, ਨਾਲੇ ਇਹ ਤੁਸੀਂ ਕੀ ਬਣਾਤਾ? ਇਹਦੀਆਂ ਮੂਰੀਆਂ ਕਿੱਥੇ ਆ? ਇਹ ਤਾਂ ਸਲਵਾਰ ਹੀ ਨਹੀਂ ਹੈਗੀ।
ਬੀਬੀ, ਕੱਪੜਾ ਘਟ ਗਿਆ ਤਾਂ ਮੈंने ਸੋਚਿਆ ਸਲਵਾਰ ਨਹੀਂ ਬਣਦੀ, ਪਲਾਜੋ ਹੀ ਬਣਾਦਾ, ਮੈਂ ਤਾਂ ਤੇਰਾ ਫਾਇਦਾ ਕਰਾ ਸਕੋ।
ਇਹ 5 ਮੀਟਰ ਕੱਪੜਾ ਜੀ, ਕੱਪੜਾ ਕਿਵੇਂ ਘਟ ਗਿਆ?
ਉਹ ਫਿਰ ਕੀ ਹੋ ਗਿਆ ਬੀਬੀ, ਘਟ ਗਿਆ, ਹੁਣ ਕੀ ਕਰੀਏ? ਕਈ ਵਾਰ ਥਾਨ ਵਿੱਚ ਕੱਪੜਾ ਘੱਟ ਆ ਜਾਂਦਾ।
ਕੱਪੜਾ ਤਾਂ ਮੈਂ ਆਪ ਲੈ ਕੇ ਆਈ ਆ ਜੀ, ਕੱਪੜਾ ਤਾਂ ਪੂਰਾ 5 ਮੀਟਰ ਆ, ਕੱਪੜਾ ਕਿਵੇਂ ਘਟ ਗਿਆ? ਲੈ ਤੁਸੀਂ ਐ ਕਿਵੇਂ ਕਰ ਸਕਦੇ ਆ ਜੀ? ਤੁਸੀਂ ਮੈਨੂੰ ਐ ਦੱਸੋ, ਮੈਂ ਇਹੋ ਜਿਹਾ ਸੂਟ ਪਾ ਕੇ ਜਾਵਾਂਗੀ? ਆਹ ਦੇਖੋ, ਲੈ ਕੀ ਇਹ ਸੂਟ ਹੈ ਕੋਈ?
ਬਹੁਤ ਸੋਹਣਾ ਲੱਗ ਰਿਹਾ ਬੀਬੀ ਇਹ। ਕੀ ਹੋਇਆ ਬੀਬੀ ਤੇਰੇ ਸੂਟ ਨੂੰ? ਲੈ ਦਿਖਾ, ਇੰਨਾ ਸੋਹਣਾ ਤਾਂ ਸੂਟ ਬਣਾਇਆ, ਕਿਆ ਹੋਇਆ ਇਸ ਨੂੰ? ਹੈਂ?
ਆ ਕੀ ਆ, ਹੈ ਸੂਟ ਹੈ ਇਹ?
ਲੈ ਫਿਟਿੰਗ ਕੀ ਸਿਉਣਾ ਮਾਰ ਦਾਂਗੀ ਇੱਕ ਸਿਉਣ ਫਿਟਿੰਗ ਦੀ।
ਆ ਦੇਖਿਓ।
ਐਨੇ ਤਾਂ ਗੇੜੇ ਮਾਰ ਗਈ ਤੂੰ।
ਆ ਮੂਰੀਆਂ ਵੀ ਨਹੀਂ ਹੈਗੀਆਂ ਇਹਦੀਆਂ।
10 ਤਨੇ ਗੇੜੇ ਮਾਰ ਲਿਆ, ਇੰਨੇ ਜਲਦਬਾਜ਼ੀ ਮਾ ਤਾਂ ਇਹੀ ਕੁਝ ਬਣੇਗਾ ਬੀਬੀ।
ਬਈ ਜੇ ਤੁਹਾਡੇ ਕੋਲ ਟਾਈਮ ਨਹੀਂ ਸੀਗਾ, ਤੁਸੀਂ ਮੈਨੂੰ ਪਹਿਲਾਂ ਕਹਿ ਦਿੰਦੇ, ਮੈਂ ਕਿਸੇ ਹੋਰ ਨੂੰ ਦੇ ਦਿੰਦੀ ਸੀ ਨਾ।
ਭਾਈ, ਕੱਪੜੇ ਮੇਰੇ ਕੋਲ ਬਹੁਤ ਪਿਆ ਸੀਨ ਵਾਲੇ, ਤੇਰਾ ਕੱਲੀ ਕਾ ਸੂਟ ਨਹੀਂ ਹੈ।
ਭਾਈ ਜੇ ਪਏ ਆ ਫਿਰ ਉਹਨਾਂ ਨੂੰ ਸੀ ਲਾ, ਮੇਰਾ ਸੂਟ ਕਾਹਨੂੰ ਖਰਾਬ ਕਰਿਆ?
ਆ ਸਿਉਣ ਮਾਰ ਦਾਂਗੇ, ਕੀ ਆ ਇਸਮਾ? ਫਿਟਿੰਗ ਦੀ ਸਿਉਣ ਇੱਕ ਵੱਜ ਜੂਗੀ।
ਕੀ ਵੱਜ ਜੂਗੀ? ਕੁਛ ਵੀ ਨਹੀਂ ਹੈਗਾ ਇਸ 'ਚ ਤਾਂ। ਆ ਕੋਈ ਫਿਟਿੰਗ ਨਹੀਂ, ਆ ਬਾਹਾਂ ਵੀ ਦੇਖ ਲਓ, ਲੈ ਆ ਗਲਾ ਕਿੱਧਰ ਨੂੰ ਜਾ ਰਿਹਾ, ਆ ਮੂਰੀਆਂ ਵੀ ਨਹੀਂ ਹੈਗੀਆਂ ਇਹਦੀਆਂ। 5 ਮੀਟਰ ਮੈਂ ਕੱਪੜਾ ਲੈ ਕੇ ਆਈ ਆ।
10 ਤਾਂ ਗੇੜੇ ਮਾਰ ਗਈ ਬੀਬੀ ਤੂੰ।
ਫਿਰ ਹੁਣ ਮੈਂ ਕੀ ਕਰਾਂ? ਮੈਂ ਤਾਂ ਪਾਣਾ ਹੀ ਆ, ਤਾਂ ਹੀ ਲੈ ਕੇ ਆਈ ਆ। ਗੇੜੇ ਮਾਰ ਗਈ, ਹੁਣ ਮੈਨੂੰ ਪਰਸੋਂ ਤਾਂ ਚਾਹੀਦਾ ਸੀਗਾ, ਬਲਕਿ 2 ਦਿਨ ਉੱਪਰ ਹੋ ਗਏ। ਲੈ ਆ ਬਣਾਤਾ।
ਗੇੜੇ ਤੇ ਗੇੜਾ ਤਾਂ ਬੰਨ੍ਹ ਰੱਖਿਆ ਬੀਬੀ ਤੈਨੇ। ਹੁਣ ਸੂਟ 'ਚ ਤਾਂ ਜਲਦਬਾਜ਼ੀ ਤੇ ਇਹੀ ਹੋਊਗਾ, ਇੱਕ ਸੂਣਾ ਇੱਕ ਮਾਰ ਦੂੰਗੀ, ਫਿਟਿੰਗ ਬਣ ਜੂਗੀ।
ਭੈਣ ਜੀ, ਤੁਸੀਂ ਆਪ ਦੇਖੋ ਮਾੜਾ ਜਿਹਾ, ਜੇ ਮੈਨੂੰ ਕੱਪੜੇ ਮੈਂ ਇਹੋ ਜਿਹੇ ਪਾਣੇ, ਇਹੋ ਜਿਹੇ ਤਾਂ ਮੰਗ ਕੇ ਪਾ ਲਾਂ ਲੋਕਾਂ ਤੋਂ, ਫਿਰ ਮੈਂ ਆਪਦੇ ਕਿਉਂ ਸਮਾਏ ਨੇ? ਕਿੰਨਾ ਮਹਿੰਗਾ ਸੂਟ ਆ, ਦੱਸ ਤੁਸੀਂ ਕੀ ਕਰਕੇ ਰੱਖਤਾ ਇਹਦਾ।
ਚੱਲ ਕੁਛ ਨਹੀਂ ਹੁੰਦਾ ਬੀਬੀ, ਇੱਕ ਸਿਉਣ ਵੱਜ ਜੂਗੀ, ਵਧੀਆ ਬਣ ਜੂਗਾ।
ਬਈ ਤੁਸੀਂ ਤਾਂ ਕਹਿਤਾ ਇੱਕ ਸਿਉਣ ਵੱਜ ਜੂਗੀ, ਕਿੱਦਾਂ ਵੱਜ ਜੂਗੀ? ਮੈਂ ਪਾਵਾਂ ਇਹਨੂੰ ਕਿਹੜੇ ਹਿਸਾਬ ਨਾਲ? ਲੈ ਆ ਤੁਸੀਂ ਆਪ ਦੇਖੋ ਜੀ, ਇਹ ਅੰਦਰ ਬਾਹਰ ਪਾਉਣ ਵਾਲਾ ਸੂਟ ਹੈ, ਮੈਂ ਦੱਸ ਕਿਵੇਂ ਪਾਵਾਂਗੀ? ਇੰਨਾ ਖੁੱਲਾ ਕਰਤਾ।
ਕੋਈ ਨਾ ਬੀਬੀ, ਸਿਉਣ ਲਾ ਦਾਂਗੀ ਉਹਨਾਂ ਨੂੰ, ਫਿਟਿੰਗ ਬਣ ਜਾਏਗੀ, ਕੋਈ ਚੱਕਰ ਨਹੀਂ, ਟੈਨਸ਼ਨ ਲੈਣ ਕੀ ਲੋੜ ਨਹੀਂ।
ਟੈਨਸ਼ਨ ਲੈਣ ਦੀ ਕੀ ਲੋੜ ਨਹੀਂ ਆ, ਲੰਬਾ ਵੀ ਦੇਖੋ ਕਿੰਨਾ ਕਰਤਾ ਹੈ।
ਕੋਈ ਨਾ, ਮੈਂ ਕੱਟ ਕੇ ਠੀਕ ਕਰ ਦਾਂਗੀ ਬੀਬੀ, ਕਹਿ
ਆ ਗਲਾ ਵੀ ਕਿੱਧਰ ਜਾ ਰਿਹਾ, ਮੂਰੀਆਂ ਵੀ, ਦੱਸ ਮੈਂ ਕੀ
ਕੁਛ ਨਹੀਂ ਹੁੰਦਾ ਬੀਬੀ, ਸਾਰਾ ਸੈੱਟ ਹੋ ਜਾਏਗਾ, ਬਿਲਕੁਲ ਪਰਫੈਕਟ ਹੋ ਜਾਏਗਾ।
ਕਿੱਥੇ ਹੋ ਜਾਊਗਾ ਜੀ?
ਕੋਈ ਨਾ, ਮੈਂ ਕਰ ਦਾਂਗੀ ਠੀਕ ਬੀਬੀ, ਜਦ ਮੈਂ ਕਹਿ ਰਹੀ ਹਾਂ ਤੈਨੂੰ। ਇੱਕ ਤਾਂ ਤੁਸੀਂ ਜਲਦਬਾਜ਼ੀ ਨਹੀਂ ਕਰਦੀਆਂ ਬੀਬੀ, ਅੱਜ ਇਹ ਸੂਟ ਦੇ, ਅੱਜ ਇਹ ਸੂਟ ਦੇ।
ਫਿਰ ਤੁਸੀਂ ਚੱਜ ਕਾ ਤਾਂ ਸੀ ਦਿੰਦੇ ਮੇਰਾ, 4 ਦਿਨ ਠਹਿਰ ਕੇ ਦੇ ਦਿੰਦੇ।
ਚੱਲ ਕੋਈ ਨਾ ਬੀਬੀ, ਅੱਗੇ ਤੋਂ ਬਾਅਦ ਨਾ ਦੇਈਂ ਸੂਟ, ਹੋਰ ਕਿਆ ਇਹੀ ਹੋ ਸਕਦਾ।
ਅੱਗੇ ਤੋਂ ਬਾਅਦ ਤਾਂ ਮੈਂ ਦਿੰਦੀ ਨਹੀਂ ਜੀ, ਮੈਂ ਤਾਂ ਤੁਹਾਡੇ ਸਿਲਾਈ ਨਹੀਂ ਮਰਵਾਉਂਦੀ, ਸੂਟ ਬਣਾਉਣਾ ਤਾਂ ਬੜੀ ਦੂਰ ਦੀ ਗੱਲ ਰਹੀ।
ਕਿਆ ਦੱਸ ਮਾੜਾ ਬੀਬੀ ਇਸਮਾ?
ਹੈ ਕਿਆ ਜੀ ਇਸ ਚ? ਤੁਸੀਂ ਪਾ ਲੇਂਗੇ ਇਹੋ ਜਿਹਾ ਸੂਟ? ਤੁਸੀਂ ਆਪ ਦੱਸੋ ਜੀ, ਤੁਸੀਂ ਇਹੋ ਜਿਹਾ ਕੱਪੜਾ ਪਾ ਕੇ ਕਿਤੇ ਬਾਹਰ ਵਗ ਜਾਏਂਗੇ?
ਉਹ ਫਿਰ ਕੀ ਹੋ ਗਿਆ ਬੀਬੀ, ਸਿਉਣ ਮਾਰ ਦਾਂਗੀ ਮੈਂ ਉਰੇ, ਐਨਾ ਕਿਆ ਹੋ ਗਿਆ, ਟੈਨਸ਼ਨ ਲੈਣ ਕੀ ਕਿਆ ਲੋੜ ਆ, ਸੂਟ ਤਾਂ ਤੇਰਾ ਬਣ ਹੀ ਗਿਆ ਨਾ।
ਜੀ, ਇੱਕ ਤਾਂ ਤੁਸੀਂ ਮੇਰੇ ਕੱਪੜੇ ਖਰਾਬ ਕਰਤੇ, ਉੱਪਰੋਂ ਤੁਸੀਂ ਮੇਰੇ ਨਾਲ ਜ਼ਬਾਨ ਲੜਾਈ ਜਾ ਰਹੇ ਹੋ।
ਉਹ ਬੀਬੀ, ਅੱਗੇ ਤੋਂ ਸੂਟ ਨਾ ਦੀਂ ਫਿਰ, ਹੋਰ ਕਿਆ ਹੋ ਸਕਦਾ।
ਲੈ ਹਲੇ ਮੈਂ ਤੁਹਾਨੂੰ ਦੇਵਾਂਗੀ।
ਨਾ ਦੇਈਂ ਫਿਰ, ਮੇਰੇ ਪਾ ਘਾਟਾ ਕੱਪੜਿਆਂ ਦਾ ਬਥੇਰਾ ਕੰਮ ਆਇਆ ਪਿਆ ਹਲੇ।
ਇਹੋ ਜਿਹੇ ਹੀ ਤੁਸੀਂ ਹੋਰਾਂ ਦੇ ਬਣਾਉਂਦੇ ਹੋਣੇ, ਜਿਹੋ ਜਿਹਾ ਮੇਰਾ ਬਣਾਇਆ।
ਬੀਬੀ, ਐਨਾ ਸੋਹਣੇ ਸਟੈਂਡਰਡ ਕੇ ਬਣਾਵਾਂ, ਤੈਨੂੰ ਲਿਆ ਕੇ ਵੀ ਦਿਖਾ ਦਾਂ ਜੇ ਮੈਂ।
ਹੁਣ ਬਸ ਇਹੋ ਜਿਹੇ ਹੀ ਤੁਹਾਡੇ ਤੋਂ ਬਣਵਾਉਣ ਵਾਲੇ ਆ।
ਚੱਲ ਨਾ ਬਣਾਈਂ ਬੀਬੀ।
ਮੈਂ ਨਹੀਂ ਤੁਹਾਨੂੰ ਇਹਦਾ ਕੋਈ ਪੈਸਾ ਦਿੰਦੀ ਹੈਗੀ। ਤੁਸੀਂ ਮੇਰਾ ਜਿਹੜਾ ਸੂਟ ਖਰਾਬ ਕਰਿਆ, ਇਹਦੇ ਪੈਸੇ ਭਰੋ ਮੇਰੇ।
ਫਿਰ ਦੂਜਾ ਪਾ ਸੂਟ ਨਹੀਂ ਮੈਂ ਦਿੰਦੀ ਬੀਬੀ ਜੇ
ਐ ਕਿਵੇਂ ਨਹੀਂ ਦਿੰਦੇ ਹੈਗੇ? ਮੈਨੂੰ ਇਹਦੇ ਪੈਸੇ ਪੂਰੇ ਕਰੋ, ਜਿਹੜਾ 800 ਰੁਪਇਆ ਮੈਂ ਲਾ ਕੇ ਆਈ ਆ।
ਬੀਬੀ, ਇਸਕਾ ਕੁਛ ਨਹੀਂ ਵਿਗੜਾ, ਸਿਉਣ ਆ ਮੈਂ ਮਾਰ ਦਾਂ।
ਸਿਉਣ ਮਾਰ ਕੇ ਮੂਰੀਆਂ ਕਿੱਥੋਂ ਲੈ ਕੇ ਆਉਂਗੇ ਤੁਸੀਂ? ਅੱਜ ਤੋਂ ਬਾਅਦ ਮੈਂ ਤੁਹਾਨੂੰ ਕੋਈ ਕੱਪੜਾ ਨਹੀਂ ਦਿੰਦੀ ਹੈਗੀ।
ਨਾ ਦਿਆ ਕਰ ਬੀਬੀ ਫਿਰ, ਮੇਰੇ ਪਾ ਘਾਟਾ ਕੱਪੜਿਆਂ ਦਾ, ਇੰਨੇ ਕੱਪੜੇ ਸੀਣ ਵਾਲੇ ਪਏ ਆ। ਲੈ ਬੀਬੀ, ਸੰਦੇਸ਼ ਦੇ ਦੇ ਇਹਨਾਂ ਨੂੰ ਹੁਣ।
ਤੂੰ ਹੀ ਦੇ ਦੇ ਸੰਦੇਸ਼।
ਤੂੰ ਨਹੀਂ ਦੇ ਸਕਦੀ।
ਮੈਂ ਦੇ ਦਿੰਨੀ ਆ। ਲੈ ਬਈ, ਮੇਰਾ ਸੰਦੇਸ਼ ਇਹ ਆ।
ਇੱਕ ਤਾਂ ਭਾਈ ਮੇਰਾ ਸਮਾਂ ਬਰਬਾਦ ਕਰਿਆ ਇਹਨੇ।
ਇਹੋ ਜਿਹੇ ਟੇਲਰਾਂ ਦੇ ਚੱਕਰ 'ਚ ਨਾ ਫਸ ਜਿਓ। ਇਹਨੇ ਮੇਰੇ ਸੂਟ ਦਾ ਦੇਖ ਲਓ ਕੀ ਕਰਤਾ, 5 ਮੀਟਰ ਕੱਪੜਾ ਖਰਾਬ ਕਰਤਾ, ਮੂਰੀਆਂ ਉਹ ਨਹੀਂ ਲਾਈਆਂ ਹੈਗੀਆਂ। ਆ ਤੁਸੀਂ ਦੇਖ ਲਓ ਕਿੱਥੇ ਪਾਉਣ ਵਾਲਾ ਹੈਗਾ ਇਹ।
ਬੀਬੀ, ਇੱਕ ਤਾਂ ਜਿਹੜੇ ਬਾਰ-ਬਾਰ ਗੇੜੇ ਮਾਰਾਂ ਨਾ, ਉਹਨਾਂ ਨੂੰ ਤੁਸੀਂ ਕੱਪੜਾ ਨਾ ਲਿਆ ਕਰੋ। ਇਹਦਾ ਬਾਰ-ਬਾਰ ਗੇੜੇ ਮਾਰਨੇ ਵਾਲਾ ਕੰਮ ਆ, ਇਸ ਕਰਕੇ ਮੈਨੂੰ ਕਹਿ ਰਹੀ ਸੂਟ ਖਰਾਬ ਕਰਤਾ। ਬੋਲ।
ਲੈ ਵੀ ਸੰਦੇਸ਼ ਤਾਂ ਇਹ ਆ ਵੀ, ਕੀ ਸੰਦੇਸ਼ ਦਈਏ ਯਾਰ?
ਇਹ ਦੇਖੋ ਜੀ, ਇੱਕ ਇੰਜੋਇਮੈਂਟ ਮੂਵੀ ਆ ਜਿਹੜੀ ਅਸੀਂ ਬਣਾਈ ਆ, ਕੋਈ ਇਹ ਸੱਚਾਈ ਨਹੀਂ।
ਇਹਦਾ ਕੋਈ ਸੰਦੇਸ਼ ਨਹੀਂ ਹੋ ਸਕਦਾ।
ਇਹਦਾ ਕੋਈ ਸੰਦੇਸ਼ ਨਹੀਂ ਹੋ ਸਕਦਾ।
ਇਹ ਤਾਂ ਜਸਟ ਫਨ ਆ।
ਜਸਟ ਫਨ ਆ, ਕੋਈ ਵੀ ਆਪਣੇ ਦਿਲ ਤੇ ਨਾ ਲਾਵੇ।
ਇਹ ਤਾਂ ਅਸੀਂ ਜਸਟ ਵੈਸੇ ਹੀ ਬੈਠੇ ਇੰਜੋਏ ਕਰ ਰਹੇ ਸੀਗੇ ਜੀ, ਤਾਂ ਵੀਡੀਓ ਪਾਈ ਆ ਹਨਾ। ਇਹ ਵੀਡੀਓ ਦਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਇਹੋ ਜਿਹਾ ਕੋਈ ਟੇਲਰ ਨਹੀਂ ਹੈਗਾ। ਇਹ ਤਾਂ ਅਸੀਂ ਵੈਸੇ ਹੀ ਜਸਟ ਟਾਈਮ ਪਾਸ ਕਰ ਰਹੇ ਸੀਗੇ। ਅਸੀਂ ਕਿਹਾ ਵੀ ਚਲੋ ਆਪ ਤਾਂ ਅਸੀਂ ਹੱਸ ਰਹੇ ਸੀ ਬੈਠੇ, ਵੀ ਤੁਹਾਨੂੰ ਵੀ ਥੋੜਾ ਜਿਹਾ ਹਸਾ ਲਈਏ ਹਨਾ।
ਬਿਲਕੁਲ ਜੀ।
ਤਾਂ ਕਰਕੇ।
ਇਸ ਕਰਕੇ ਹੱਸਦੇ
ਬਾਕੀ ਇਹਨੇ ਮੇਰੇ ਸੂਟ ਦੀ ਪੱਟੀ ਮਿਸ ਕਰਤੀ ਹੈ, ਤੁਹਾਡੇ ਸਾਹਮਣੇ ਹੀ ਆ।
ਚਲੋ ਠੀਕ ਹੈ ਜੀ।
ਹੋਰ ਸੰਦੇਸ਼ ਦੇਣਾ ਕੋਈ?
ਬਸ ਜੀ, thank you, thank you.
ਇਹਦਾ ਕੀ ਸੰਦੇਸ਼ ਆ?
ਇਹਦਾ ਕੋਈ ਸੰਦੇਸ਼।
ਸੰਦੇਸ਼ ਵਾਲੀਆਂ ਚੀਜ਼ਾਂ ਕਿਹੜਾ ਕੋਈ ਦੇਖਦਾ ਹੈ? ਛੱਡੋ ਪਰੇ।
ਕੋਈ ਨਹੀਂ।
ਤੁਸੀਂ ਹੱਸੋ, ਇੰਜੋਏ ਕਰੋ ਆਪਦਾ, ਹਨਾ? ਸ਼ੇਅਰ ਕਰ ਦਿਓ ਵੀਡੀਓ, ਕਮੈਂਟ ਕਰ ਦਿਓ, ਲਾਈਕ ਕਰ ਦਿਓ।
ਹਾਂ।
ਸੰਦੇਸ਼ ਵਧੀਆ, ਸੰਦੇਸ਼ ਵਧੀਆ।
ਹਾਂ।